ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ ਜੱਸੀ ਮਾਨ। ਕਹਿੰਦੇ ਉਹਨਾਂ ਚੀਜ਼ਾਂ ਨੂੰ ਆਪਣੇ ਤੋਂ ਹਮੇਸ਼ਾ ਦੂਰ ਰੱਖੋ ਜੋ ਤੁਹਾਨੂੰ ਐਨਰਜੀ ਜਾਂ ਕੁਝ ਪੋਜ਼ਿਟਿਵ ਦੇਣ ਦੀ ਬਜਾਏ ਹਮੇਸ਼ਾ ਤੁਹਾਡੇ 'ਚ ਕਮੀਆਂ ਹੀ ਕੱਢਦੇ ਆ। ਬਹੁਤ ਸਾਰੇ ਸਾਰੇ ਲੋਕ ਹੁੰਦੇ ਆ ਜਿਨ੍ਹਾਂ ਨੇ ਤੁਹਾਡਾ, ਤੁਸੀਂ ਕਿਸੇ ਨੂੰ ਇੱਕ ਪਲੱਸ ਪੁਆਇੰਟ ਆਪਣਾ ਦੱਸੋ ਕਿ ਮੈਂ ਇਹਦੇ 'ਚ ਐਂ ਕਰਕੇ ਮਿਹਨਤ ਕਰਕੇ ਆਹ ਕੀਤਾ, ਤਾਂ ਉਹਨੇ ਕਿਹਾ ਜੇ ਤੂੰ ਇੱਦਾਂ ਕਰਦੇ ਤਾਂ ਇੱਦਾਂ ਹੋ ਜਾਂਦਾ, ਜੇ ਤੂੰ ਇੱਦਾਂ ਕਰਦੇ ਤਾਂ ਇੱਦਾਂ ਕਰ ਦਿੰਦਾ। ਸਾਰੀਆਂ ਮੁਸੀਬਤਾਂ ਦੀ ਜੜ੍ਹ ਕੀ ਹੈ? ਕਿਸੇ ਚੀਜ਼ ਦਾ ਸੈਟਿਸਫਾਈਡ ਤੇ ਹੰਡਰਡ ਪਰਸੈਂਟ ਨਾ ਹੋਣਾ। ਬਹੁਤੀਆਂ ਪਰੇਸ਼ਾਨੀਆਂ ਸਾਡੀਆਂ ਇਸੇ ਕਰਕੇ ਵੱਧਦੀਆਂ ਨੇ ਕਿ ਅਸੀਂ ਉਹਨਾਂ ਦੇ ਲਈ ਆਪਣਾ ਹੰਡਰਡ ਪਰਸੈਂਟ ਦਿੰਦੇ ਹਾਂ, ਪਰ ਫਿਰ ਵੀ ਸਾਡੇ ਮਨ 'ਚ ਇੱਕ ਚੀਜ਼ ਹਮੇਸ਼ਾ ਰਹਿੰਦੀ ਆ ਕਿ ਜੇ ਇੱਦਾਂ ਕਰਦੇ ਤਾਂ ਐਂ ਹੋ ਜਾਂਦਾ। ਕਿਸੇ ਨੂੰ ਕੋਈ ਜੋਬ ਮਿਲੀ, ਇੰਨੇ ਪਰਸੈਂਟ ਆਏ, ਵੈਸੇ ਮੈਂ ਮਿਹਨਤ ਕੀਤੀ, ਮੈਨੂੰ ਇੰਨੇ ਪਰਸੈਂਟ ਆਏ, ਇਸ ਤੋਂ ਜ਼ਿਆਦਾ ਵੀ ਆ ਸਕਦੇ ਸੀ। ਹੁਣ ਦੱਸੋ ਅਸਮਾਨ 'ਚ ਜਾ ਕੇ ਟਾਕੀ ਲਗਾਣੀ ਹੈ, ਇਹਨਾਂ ਨੰਬਰਾਂ ਨੇ ਜ਼ਿੰਦਗੀ 'ਚ ਕੀ ਤੁਹਾਨੂੰ ਨੰਬਰ ਦੇਣੇ ਆ? ਕੁਛ ਮਾਇਨੇ ਰੱਖਦਾ ਵੀ ਹੈ ਇਹ ਚੀਜ਼ਾਂ। ਅੱਛਾ, ਉਦਾਸੀ ਦੇਖੋ, ਮੇਰੇ ਕੋਲ ਕੋਈ ਆਏ ਕਿ ਉਹਨਾਂ ਦੇ ਜੀ ਸਾਡੇ ਬੱਚੇ ਦੇ ਛਿਆਨਵੇਂ ਪਰਸੈਂਟ ਆਏ ਆ। ਮੈਂ ਕਿਹਾ ਅੱਛਾ, ਬਹੁਤ ਵਧੀਆ, ਪਿਛਲੇ ਸਾਲ ਅਠਾਨਵੇਂ ਆਏ ਸੀ ਜੀ, ਦੱਸੋ ਦੋ ਪਰਸੈਂਟ ਘੱਟ ਗਏ। ਕਿੰਨੀ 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 ਇਹ ਗੱਲ ਆ। ਮੈਂ ਕਿਹਾ ਕਿ ਤੁਸੀਂ ਉਹਨਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਨੇ ਸੌ ਪਰਸੈਂਟ ਜਿੰਨੀ ਮਿਹਨਤ ਕੀਤੀ ਆ ਤੇ ਉਹਨਾਂ ਦੇ ਨੱਬੇ ਵੀ ਨਹੀਂ ਆਏ, ਕਿਉਂਕਿ ਹਰ ਕੋਈ ਆਪਣੀ ਬੈਸਟ ਦੇਣ ਦੀ ਕੋਸ਼ਿਸ਼ ਕਰਦਾ ਹੈ, ਪਰ ਵਕਤ ਉਹਨਾਂ ਦਾ ਸਾਥ ਦਿੰਦਾ ਹੈ ਜਦੋਂ ਵਕਤ ਜਿਹਦਾ ਸਹੀ ਚੱਲ ਰਿਹਾ ਹੁੰਦਾ। ਕੀ ਲੱਗਦਾ ਹੈ ਬੱਚੇ ਮਿਹਨਤ ਕਰਦੇ ਨਹੀਂ ਹੈ? ਕਿਹੜਾ ਬੱਚਾ ਚਾਹੁੰਦਾ ਹੈ ਕਿ ਉਹਨਾਂ ਦੇ ਨੰਬਰ ਨਾ ਆਉਣ? ਪਰ ਆਹੀ ਗੱਲ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਹਰ ਇਨਸਾਨ ਨੂੰ, ਅਸਲ 'ਚ ਬੱਚਿਆਂ ਦੀ ਗੱਲ ਛੱਡੋ, ਪੇਪਰਾਂ ਦੀ ਗੱਲ ਛੱਡੋ, ਜੇ ਆਪਾਂ ਦੇਖੀਏ ਤਾਂ ਹਰ ਇਨਸਾਨ ਨੂੰ ਹਰ ਚੀਜ਼ ਦੇ ਵਿੱਚ ਇਹ ਕਹਿਣ ਦੀ ਬੜੀ ਆਦਤ ਆ, ਇਹ ਤੋਂ ਬੈਸਟ ਹੋ ਸਕਦਾ ਸੀ। ਇਹ ਕਹੋ ਅਸੀਂ ਆਪਣਾ ਬੈਸਟ ਦਿੱਤਾ, ਵਕਤ ਤੇ ਕੁਦਰਤ ਨੇ ਸਾਡਾ ਸਾਥ ਦਿੱਤਾ ਏ ਤਾਂ ਬਹੁਤ ਵਧੀਆ ਹੈ। ਪਰ ਨਹੀਂ, ਹਰ ਵਕਤ ਸਾਡੀ ਇੱਕ ਹਮੇਸ਼ਾ ਜੋ ਸਾਨੂੰ ਮਿਲਦਾ ਹੈ ਸਾਨੂੰ ਇਹ ਹੁੰਦਾ ਕਿ ਹਾਂਜੀ ਠੀਕ ਹੈ, ਆਹ ਹੋ ਗਿਆ, ਪਰ ਆਹ ਹੁੰਦਾ ਤਾਂ ਇੱਦਾਂ ਹੁੰਦਾ। ਯਾਨੀ ਹਰ ਚੀਜ਼ ਦੇ ਵਿੱਚ ਸਾਡੀ ਇੱਕ ਆਸ਼ਾ ਹੁੰਦੀ ਹੈ, ਇੱਕ ਅਜੀਬ ਤਰ੍ਹਾਂ ਦੀ ਖੁਆਇਸ਼ ਹੁੰਦੀ ਹੈ, ਇੱਕ ਅਜੀਬ ਤਰ੍ਹਾਂ ਦੀ ਤਮੰਨਾ ਹੁੰਦੀ ਹੈ ਜੋ ਸਾਨੂੰ ਲੱਗਦਾ ਕਿ ਵਕਤ ਵੱਲੋਂ ਅਧੂਰੀ ਰਹਿ ਗਈ। ਹੁਣ ਮੰਨ ਲਓ ਕਿਸੇ ਦਾ ਵਿਆਹ ਹੀ ਹੋਇਆ, ਇੱਕ ਆਪਣੀ ਘਰੇਲੂ ਗੱਲ ਕਰ ਲੈਂਦੇ ਹਾਂ ਆਪਾਂ, ਵਿਆਹ ਹੀ ਹੋਇਆ ਹੈ, ਠੀਕ ਹੈ, ਸਭ ਕੁਛ ਪਸੰਦ ਦਾ, ਕਿਤੇ ਨਾ ਕਿਤੇ ਬਸ ਹਰ ਕਿਸੇ ਨੇ, ਜੇ ਤੁਸੀਂ ਨਹੀਂ ਕੱਢੀ ਨਾ ਨਗੋਚੀ ਤਾਂ ਕਿਸੇ ਰਿਸ਼ਤੇਦਾਰ ਨੇ ਕੱਢ ਦੇਣੀ ਹੈ। ਚਾਹ ਦੇ ਟਾਈਮ ਤੇ ਆਹ ਹੋ ਗਿਆ ਸੀ ਉੱਥੇ, ਤੁਸੀਂ ਨੋਟ ਕੀਤਾ, ਰੋਟੀ ਦੇ ਟਾਈਮ ਤੇ ਆਹ ਹੋ ਗਿਆ ਸੀ, ਤੁਸੀਂ ਆਹ ਆਹ ਨੋਟ ਕੀਤਾ, ਉੱਥੇ ਆਹ ਤਾਂ ਬਹੁਤ ਵਧੀਆ ਸੀ, ਪਰ ਜੇ ਆਹ ਹੁੰਦਾ ਤਾਂ ਐ ਹੁੰਦਾ, ਜੇ ਕਿਤੇ ਇੱਦਾਂ ਹੁੰਦਾ ਤਾਂ ਇੱਦਾਂ ਹੁੰਦਾ। ਮਤਲਬ ਕੁਐਸਚਨ ਮਾਰਕ ਤੁਸੀਂ ਆਪਣੇ ਮਨ ਦਿਮਾਗ ਨੂੰ ਸੈਟਿਸਫਾਈਡ ਕਰਨ ਲਈ ਹਰ ਚੀਜ਼ ਦੇ ਵਿੱਚ ਕਮੀ ਤੇ ਉਸ ਤੋਂ ਜ਼ਿਆਦਾ ਦੀ ਕੋਸ਼ਿਸ਼ ਸਾਨੂੰ ਹਮੇਸ਼ਾ ਨਿਰਾਸ਼ਾ ਦਿੰਦੀ ਹੈ। ਇੱਕ ਬੜਾ ਵਧੀਆ ਕਿਸੇ ਦੀ ਮੈਂ ਗੱਲ ਪੜ੍ਹੀ ਸੀ ਕਿ ਉਹ ਨਾ ਜਦੋਂ ਜ਼ਿੰਦਗੀ ਦੇ ਆਖਰੀ ਪੱਖ ਤੇ ਸੀ ਤਾਂ ਉਹਨਾਂ ਦੀ ਇੱਕ ਦੋਸਤੋਇਸਕੀ ਸ਼ਾਇਦ ਉਹਦਾ ਨਾਮ ਹੈ, ਤੇ ਉਹਦੀ।
ਉਹਨੇ ਆਪਣੇ ਵਿਚਾਰ ਲਿਖੇ, ਆਪਣੇ ਆਖਰੀ ਟਾਈਮ ਦੇ ਵਿੱਚ ਉਹਨੇ ਉਹ ਬੁੱਕ ਲਿਖੀ ਹੈ ਤੇ ਉਹਨੇ ਕਿਹਾ ਕਿ ਜਦੋਂ ਨਾ ਮੇਰੇ ਨਾਲ ਕੋਈ ਘਟਨਾ ਹੁੰਦੀ ਸੀ, ਇਹ ਬੜੀ ਵਧੀਆ ਗੱਲ ਹੈ, ਕਹਿੰਦਾ ਜਦੋਂ ਮੇਰੇ ਨਾਲ ਕੋਈ ਵੀ ਘਟਨਾ ਹੁੰਦੀ ਸੀ ਜਾਂ ਵਕਤ ਅਨੁਸਾਰ ਕੁਝ ਹੁੰਦਾ ਸੀ ਤਾਂ ਮੈਂ ਹਮੇਸ਼ਾ ਸੋਚਦਾ ਸੀ ਨਹੀਂ ਐਦਾਂ ਨਹੀਂ ਐਦਾਂ ਹੋਣਾ ਚਾਹੀਦਾ ਸੀ, ਐਦਾਂ ਨਹੀਂ ਐਦਾਂ ਹੋਣਾ ਚਾਹੀਦਾ ਸੀ, ਠੀਕ। ਪਰ ਹੁਣ ਜਦੋਂ ਮੈਂ ਆਖਰੀ ਵਕਤ 'ਚ ਹਾਂ ਤਾਂ ਮੈਂ ਸੋਚਦਾ ਕਿ ਉਹ ਬਹੁਤ ਹੀ ਵਧੀਆ ਸੀ, ਉਹ ਉਸ ਤਰ੍ਹਾਂ ਹੀ ਹੋਣਾ ਚਾਹੀਦਾ ਸੀ ਕਿਉਂਕਿ ਵਕਤ ਨੇ ਕੀ ਕੀਤਾ, ਸਹੀ ਕੀਤਾ। ਪਰ ਉਸ ਟਾਈਮ ਤੇ ਮੈਂ ਉਹਦੀ ਅਹਿਮੀਅਤ ਨਹੀਂ ਸਮਝ ਸਕਿਆ ਤੇ ਅੱਜ ਮੈਂ ਉਹ ਅਹਿਮੀਅਤ ਸਮਝ ਗਿਆ, ਪਰ ਮੈਂ ਕਰ ਕੁਛ ਨਹੀਂ ਸਕਦਾ। ਤੇ ਕਈ ਵਾਰੀ ਹਾਲਾਤ ਇੱਦਾਂ ਦੇ ਹੁੰਦੇ ਆ ਕਿ ਅਸੀਂ ਸਮੇਂ ਦੇ ਵਿੱਚ ਨੁਕਤਾਚੀਨੀਆਂ ਕਰਕੇ ਆਪਣੀ ਐਨਰਜੀ ਨੂੰ ਨੈਗੇਟਿਵ ਕਰਦੇ ਆ। ਕਿਉਂ ਨਹੀਂ ਅਸੀਂ ਅਸੈਪਟ ਕਰ ਲੈਂਦੇ ਕਿ ਕੁਦਰਤ ਸਾਡੇ ਲਈ ਬੈਸਟ ਕਰਦੀ ਹੈ? ਕਿਉਂ ਨਹੀਂ ਅਸੀਂ ਚੀਜ਼ ਇਹ ਅਸੈਪਟ ਕਰਦੇ ਕਿ ਵਕਤ ਤੇ ਸਾਡੀ ਮਿਹਨਤ ਬਹੁਤ ਅੱਛੀ ਆ ਔਰ ਬਹੁਤ ਅੱਛਾ ਫਲ ਦੇ ਰਹੀ ਆ? ਕਿਉਂ ਅਸੀਂ ਆਪਣਾ ਕੰਪੇਅਰ ਹਮੇਸ਼ਾ ਦੂਜਿਆਂ ਨਾਲ ਕਰਦੇ ਆ ਕਿ ਇਹਦੇ ਇੰਨੇ ਆ, ਮੇਰੇ ਇੰਨੇ ਕਿਉਂ ਨਹੀਂ, ਇਹ ਨਿਆਣਾ ਇੱਥੇ ਆ, ਮੇਰੇ ਨਿਆਣੇ ਕਿਉਂ ਨਹੀਂ, ਇਹ ਉੱਥੇ ਪਹੁੰਚ ਗਈ, ਇਹਨੂੰ ਤੇ ਅਕਲ ਵੀ ਨਹੀਂ ਸੀ ਤੇ ਮੈਂ ਕਿਉਂ ਨਹੀਂ ਇੱਥੇ, ਇਹਦੀ ਜਗ੍ਹਾ ਮੈਂ ਹੋਣੀ ਚਾਹੀਦਾ ਸੀ। ਸਪੇਸ ਹੈ, ਦੁਨੀਆਦਾਰੀ ਹੈ, ਕੁਦਰਤ ਨੇ ਹਰ ਚੀਜ਼, ਹਰ ਸੋਚ ਅਲੱਗ-ਅਲੱਗ ਹਰ ਇਨਸਾਨ ਦੇ ਅੰਦਰ ਪਾਈ ਆ ਤੇ ਹਰ ਕਿਸੇ ਦੀ ਜਗ੍ਹਾ ਨਿਰਧਾਰਤ ਕੀਤੀ ਹੋਈ ਆ। ਜਿੰਨੀ ਜਲਦੀ ਅਸੀਂ ਉਸ ਚੀਜ਼ ਨੂੰ ਮੰਨ ਲਈਏ ਓਨਾ ਹੀ ਜ਼ਿਆਦਾ ਵਧੀਆ। ਪਰ ਨਹੀਂ, ਨਹੀਂ ਅਸੀਂ ਨਹੀਂ ਮੰਨ ਸਕਦੇ। ਸਾਡੇ ਪਤਾ ਨਹੀਂ ਦਿਮਾਗ ਜਾਂ ਮਨ ਜਾਂ ਵਕਤ ਅਨੁਸਾਰ ਚੱਲਣ ਦੀ ਆਦਤ ਹੀ ਨਹੀਂ। ਅੱਛਾ, ਬਹੁਤੀਆਂ ਚੀਜ਼ਾਂ ਫਿਰ ਅਸੀਂ ਕੁਦਰਤ ਤੇ ਛੱਡ ਦਈਏ ਤਾਂ ਜ਼ਿਆਦਾ ਵਧੀਆ, ਪਰ ਅਸੀਂ ਆਪਣੇ ਦਿਮਾਗ ਤੇ ਛੱਡਦੇ ਹਾਂ, ਅਸੀਂ ਆਪਣੇ ਆਪ ਤੇ, ਆਪਣੇ ਆਪ 'ਚ ਨੁਕਸ। ਕਈਆਂ ਨੂੰ ਬੜੀ ਆਦਤ ਹੈ, ਮੇਰੇ 'ਚ ਹੀ ਕਮੀਆਂ ਨੇ, ਮੇਰੇ 'ਚ ਹੀ ਕਮੀ। ਕੋਈ ਕਮੀ ਨਹੀਂ ਜੀ ਤੁਹਾਡੇ 'ਚ। ਤੁਹਾਨੂੰ ਬਣਾਉਣ ਵਾਲੇ 'ਚ ਜਦ ਕੋਈ ਕਮੀ ਨਹੀਂ ਤੇ ਉਹ ਆਪਣੀ ਕੋਈ ਅਧੂਰੀ ਚੀਜ਼ ਬਣਾਏਗਾ ਤੁਹਾਡੇ 'ਚ? ਬਿਲਕੁਲ ਨਹੀਂ, ਕੋਈ ਕਮੀ ਨਹੀਂ ਹੈ, ਕੋਈ ਵੀ ਕਮੀ ਨਹੀਂ ਹੈ। ਜੇ ਕੋਈ ਕਮੀ ਹੈ ਤਾਂ ਉਹ ਵੀ ਆਪਣਾ ਪਲੱਸ ਪੁਆਇੰਟ ਸਮਝੋ ਕਿ ਕੁਦਰਤ ਨੇ ਸਾਨੂੰ ਅਗਰ ਇਹ ਕਮੀ ਦਿੱਤੀ ਹੈ ਤਾਂ ਇਹਦਾ ਮਤਲਬ ਕਿਤੇ ਹੋਰ ਪਾਸੇ ਜ਼ਿਆਦਾ ਪਲੱਸ ਪਲੱਸ ਜੋੜ ਦਿੱਤਾ। ਕੀ ਗੱਲ ਹੈ, ਕਿਉਂ ਅਸੀਂ ਉਸ ਦੀ ਬਣਾਏ ਜੀਵ ਜੰਤੂਆਂ ਤੇ ਉਂਗਲੀਆਂ ਖੜੀਆਂ ਕਰਨੀਆਂ ਨੇ ਤੇ ਆਪਣੇ 'ਚ ਕਮੀਆਂ ਲੱਭਣੀਆਂ ਨੇ? ਪਲੱਸ ਪੁਆਇੰਟ ਬੜੇ ਆ ਤੁਹਾਡੇ 'ਚ, ਬਸ ਉਹਨਾਂ ਨੂੰ ਪਲੱਸ ਪਲੱਸ ਕਰੋ, ਖੁਸ਼ ਰਹੋ, ਵਕਤ ਅਨੁਸਾਰ ਚੱਲੋ, ਵਕਤ ਦੀ ਐਨਰਜੀ ਨੂੰ ਅਸੈਪਟ ਕਰੋ ਤੇ ਫਿਰ ਦੇਖੋ ਕੁਦਰਤ ਨਜ਼ਾਰੇ ਨਾਲ ਤੁਹਾਨੂੰ ਤਰੱਕੀਆਂ ਦੇ, ਹੈ ਨਾ। ਚਲੋ ਅੱਜ ਆਪਾਂ ਗੱਲ ਕਰਾਂਗੇ ਜੀ ਤੁਹਾਡੇ ਐਸਟ੍ਰੋਲੋਜੀ ਵਿਦ ਲੌਜਿਕ। ਲੌਜਿਕ ਯਾਨੀ ਚੰਦਰ ਦੀ ਸਥਿਤੀ, ਮੰਗਲ ਦੀ ਸਥਿਤੀ, ਤੁਹਾਡੇ ਲਗਨ ਦੇ ਮਾਲਕ ਦੀ ਸਥਿਤੀ, ਸਾਡੇ ਹਿੰਮਤ ਦੇ ਕਾਰਕ ਸੂਰਜ ਦੀ ਸਥਿਤੀ, ਸਾਡੀ ਮਿਹਨਤ ਤੇ ਕਰਮ ਦੇ ਮਾਲਕ ਦੀ ਸਥਿਤੀ ਦੇ ਮੁਤਾਬਕ ਅਸੀਂ ਆਪਣੇ ਆਪ ਨੂੰ ਢਾਲ ਕੇ ਦਿਨ ਨੂੰ ਅੱਛਾ ਬਣਾਵਾਂਗੇ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸ਼ਨੀ ਤੇ ਚੰਦਰ ਬਾਰ੍ਹਵੇਂ ਸਥਾਨ ਵਿੱਚ। ਨਕਸ਼ਤਰ ਦੇਖਿਆ ਜਾਵੇ ਤਾਂ ਤਕਰੀਬਨ ਅੱਜ ਮੈਂ ਤੁਹਾਨੂੰ ਦੱਸਿਆ ਉੱਤਰਾ ਭਾਦਰਾਪਦ ਨਕਸ਼ਤਰ ਹੈ। ਪੂਰਬ ਭਾਦਰਾਪਦ ਗੁਰੂ ਦਾ ਨਕਸ਼ਤਰ ਸੀ ਤੇ ਉੱਤਰਾ ਭਾਦਰਾਪਦ ਸ਼ਨੀ ਦਾ ਨਕਸ਼ਤਰ ਹੈ। ਤੇ ਇਸ ਤੋਂ ਬਾਅਦ ਜੋ ਸ਼ਾਮ ਨੂੰ ਛੇ ਵੱਜ ਕੇ ਸੱਤ ਮਿੰਟ ਤੱਕ ਚੱਲੇਗਾ ਤੇ ਇਸ ਤੋਂ ਬਾਅਦ ਬੁੱਧ ਦਾ ਯਾਨੀ ਛੇ ਵੱਜ ਕੇ ਸੱਤ ਮਿੰਟ ਤੋਂ ਗੰਡਮੂਲ ਸ਼ੁਰੂ ਹੋ ਜਾਏਗਾ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਲਈ ਚੰਦਰ ਸ਼ਨੀ ਦਾ ਯੋਗ ਬਾਰ੍ਹਵੇਂ ਸਥਾਨ 'ਚ, ਖਰਚੇ ਵਾਧੂ, ਮਾਨਸਿਕ ਕਲਪਾਹਟ ਕੱਲ੍ਹ ਦੁਪਹਿਰ ਤੋਂ ਬਾਅਦ ਦੀ ਸ਼ੁਰੂ ਹੋਈ ਹੈ, ਖਰਚੇ ਹੋ ਰਹੇ ਆ, ਲਗਜ਼ਰੀ ਚੀਜ਼ਾਂ ਤੇ ਹੋਣ ਤੇ ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ। ਢੀਠ ਬਣ ਕੇ ਜਿੱਦ ਕੇ ਕੋਈ ਕੰਮ ਨਾ ਕਰੋ, ਜੋ ਤੁਸੀਂ ਕਰ ਸਕਦੇ ਹੋ ਓਨੀ ਕੁ ਐਨਰਜੀ ਨਾਲ ਆਪਣੇ ਹਿੱਸੇ ਦਾ ਕੰਮ ਕਰੋ। ਇਹ ਨਹੀਂ ਕਿ ਲਿਆ ਉਹਦਾ ਵੀ ਤੇ ਇਹਦਾ ਵੀ, ਤੇ ਸਰੀਰ ਦਾ ਜ਼ਰੂਰੀ ਧਿਆਨ ਰੱਖਣਾ ਹੈ। ਸਿਹਤ ਲਈ ਸਿਤਾਰੇ ਥੋੜੇ ਢਿੱਲੇ ਆ। ਪਾਣੀ ਦਾ ਘੁੱਟ ਪੀ ਕੇ ਪਤਾਸੇ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ, ਹਲਕੇ ਰੰਗ ਪਹਿਨੋ, ਦਿਨ ਅੱਛਾ ਜਾਏਗਾ। ਹਾਂ, ਖਰਚਿਆਂ ਨੂੰ ਜ਼ਰੂਰ ਕੰਟਰੋਲ। ਟੌਰਸ ਵ੍ਰਿਖ ਰਾਸ਼ੀ, ਵ੍ਰਿਖ ਰਾਸ਼ੀ ਦੇ ਲਈ ਇਨਕਮ ਸਥਾਨ 'ਚ ਸ਼ਨੀ ਚੰਦਰ ਦਾ ਯੋਗ ਤੇ ਸ਼ਨੀ ਦਾ ਹੀ ਨਕਸ਼ਤਰ ਵਧੀਆ। ਇਸ ਤੋਂ ਬਾਅਦ ਬੁੱਧ ਦਾ ਨਕਸ਼ਤਰ ਸ਼ਾਮ ਨੂੰ ਸ਼ੁਰੂ ਹੋ ਜਾਣਾ, ਉਹ ਵੀ ਵਧੀਆ। ਤਾਂ ਕੀ ਕਹਿ ਸਕਦੇ ਹਾਂ ਆਪਾਂ ਕਿ ਮਿਹਨਤ ਅਨੁਸਾਰ ਪੂਰਾ ਫਲ ਮਿਲੇਗਾ। ਮਾਤਾ ਨਾਲ ਬਹਿਸਬਾਜ਼ੀ ਕਰਨ ਤੋਂ ਬਚੋ। ਨਾਲ ਹੀ ਧਿਆਨ ਰੱਖੋ ਸਵੇਰੇ ਉੱਠਦਿਆਂ ਸਾਰ ਹੀ ਪਾਣੀ ਦਾ ਕੁਰਲਾ ਕਰਨਾ, ਯਾਨੀ ਚੰਦਰ ਕਾਇਮ ਕਰਨਾ ਤੇ ਕੰਨਾਂ ਪਿੱਛੇ ਇਤਰ ਲਗਾਉਣਾ ਜਾਂ ਦਹੀਂ ਮੱਥੇ ਤੇ ਲਗਾਉਣਾ ਸ਼ੁੱਕਰ ਦੀ ਸ਼ੁਭਤਾ ਨੂੰ ਵਧਾਉਂਦਾ ਏ। ਤੇ ਨਾਲ ਇਹ ਵੀ ਜ਼ਰੂਰੀ ਹੈ ਕਿ ਹਲਕਾ ਮਿਊਜ਼ਿਕ ਸੁਣੋ, ਦਿਨ ਅੱਛਾ ਹੋ ਜਾਏਗਾ। ਜੈਮਿਨੀ ਯਾਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਦੇ ਲਈ ਸਿਤਾਰੇ ਜੋ ਚੱਲੇ ਆ, ਬ੍ਰਹਿਸਪਤ ਲਗਨ ਚ ਆ ਤੇ ਸ਼ਨੀ ਚੰਦਰ ਦਾ ਯੋਗ ਦਸਵੇਂ ਸਥਾਨ 'ਚ ਹੈ, ਸ਼ਨੀ ਦਾ ਨਕਸ਼ਤਰ ਮਿੱਤਰ ਹੈ। ਸਾਤਵਿਕ ਸੋਚ ਰੱਖਣ ਤੇ ਸਮਝੋ ਐਨਰਜੀ ਨੂੰ ਤੁਸੀਂ ਅੱਛਾ ਕਰ ਸਕਦੇ ਹੋ। ਬਹੁਤੀ ਜਗ੍ਹਾ ਤੇ ਬੋਲਣ ਦੀ ਬਜਾਏ ਚੁੱਪ ਰਹਿਣ ਨਾਲ ਤੇ ਐਨਰਜੀ ਨੂੰ ਸ਼ੁਭ ਕਰਨ ਨਾਲ ਤੁਹਾਡੇ ਸਿਤਾਰੇ ਤੁਹਾਡਾ ਸਾਥ ਦੇ ਜਾਣਗੇ, ਯਾਨੀ ਮੈਡੀਟੇਸ਼ਨ ਕਰਨ ਨਾਲ, ਕਿਉਂਕਿ ਬ੍ਰਹਿਸਪਤ ਲਗਨ 'ਚ ਹੈ। ਹਲਕਾ ਜਿਹਾ ਪੀਲਾ ਰੰਗ ਪਹਿਨੋ। ਸ਼ਨੀ ਦਾ ਨਕਸ਼ਤਰ ਮਿੱਤਰ ਹੈ, ਕਿਸੇ ਮਜ਼ਦੂਰ ਨੂੰ ਅੱਜ ਵੀ ਖਾਣਾ ਖਿਲਾ ਸਕਦੇ ਹੋ, ਬੱਚਿਆਂ ਨੂੰ ਫਲ ਦੇ ਸਕਦੇ ਹੋ, ਦਿਨ ਅੱਛਾ ਹੋ ਜਾਏਗਾ। ਕੈਂਸਰ ਯਾਨੀ ਕਰਕ ਰਾਸ਼ੀ, ਸਿਤਾਰੇ ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ, ਇਸ ਤੋਂ ਬਾਅਦ ਬੁੱਧ ਦਾ ਨਕਸ਼ਤਰ ਵੀ ਮਿੱਤਰ ਨਹੀਂ ਹੈ। ਤਾਂ ਮਨ ਤੇ ਦਿਮਾਗ ਨੂੰ ਬੈਲੈਂਸ ਕਰਕੇ ਚੱਲੋ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਣ ਵਾਲਾ। ਨਾਲ ਹੀ ਕੋਸ਼ਿਸ਼ ਇਹ ਵੀ ਕਰਨੀ ਆ ਤੁਸੀਂ ਕਿ ਤਕਰੀਬਨ ਜੋ ਐਨਰਜੀ ਐਨਰਜੀ ਤੁਹਾਡੀ ਸ਼ੁਭਤਾ ਵਾਲੇ ਪਾਸੇ ਤੁਹਾਨੂੰ ਲੈ ਕੇ ਜਾ ਰਹੀ ਆ, ਇਹ ਐਨਰਜੀ ਨੂੰ ਤੁਸੀਂ ਚੰਦਰ, ਚੰਦਰ ਯਾਨੀ ਮਨ ਤੇ ਸ਼ੁੱਕਰ ਯਾਨੀ ਦੁਨੀਆਦਾਰੀ, ਆਪਣੇ ਮਨ ਦੀਆਂ ਸਥਿਤੀਆਂ ਦੁਨੀਆਦਾਰੀ ਦੇ ਲਈ ਤਕਰੀਬਨ ਨਾ ਖੋਲੋ, ਮਤਲਬ ਨਾ ਦੱਸੋ, ਹਨਾ, ਆਪਣੇ ਭੇਤ ਨਾ ਕਿਸੇ ਨੂੰ ਦਿਓ, ਕਹਿਣ ਦਾ ਮਤਲਬ ਇਹ ਹੋ ਗਿਆ ਲੌਜੀਕਲੀ। ਤੇ ਇੱਕ ਦੁੱਧ ਦਾ ਪੈਕੇਟ ਜੋ ਹੈ ਉਹ ਧਾਰਮਿਕ ਸਥਾਨ ਤੇ ਰੱਖ ਦਿਓ, ਠੀਕ। ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖਣ ਤੇ ਜੋ ਬ੍ਰਹਿਸਪਤ ਹੈ ਉਹ ਵੀ ਸ਼ੁਭ ਫਲ ਦੇਵੇਗਾ ਤੇ ਸ਼ੁੱਕਰ ਸ਼ਾਂਤ ਰਹੇਗਾ, ਠੀਕ। ਅਗਲੀ ਰਾਸ਼ੀ ਲੀਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲਈ ਜੋ ਸਿਤਾਰੇ ਚੱਲੇ ਤਾਂ ਗ੍ਰਹਿਾਂ ਦੇ ਮੁਤਾਬਕ ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ, ਪਰ ਸ਼ਾਮ ਤੋਂ ਬਾਅਦ ਬੁੱਧ ਦਾ ਨਕਸ਼ਤਰ ਸ਼ੁਰੂ ਹੋਏਗਾ। ਕੰਮ ਵਪਾਰ ਬਿਜ਼ਨਸ ਲਈ ਤੁਹਾਡਾ ਦਿਨ ਅੱਛਾ ਜਾਏਗਾ।
ਤਾਂ ਤੁਹਾਡੀ ਬਾਣੀ ਨਾਲ ਸੰਬੰਧਿਤ, ਬਾਣੀ 'ਚ ਮਿਠਾਸ ਰੱਖਣ ਤੇ ਦੁਕਾਨਦਾਰੀ ਵੀ ਚੰਗੇ ਆਰਡਰ ਵੀ ਤੇ ਕੰਮਕਾਰ ਵੀ ਸਹੀ ਸਥਿਤੀ 'ਚ ਹੁੰਦਾ ਹੋਇਆ ਨਜ਼ਰ ਆਏਗਾ। ਕੋਸ਼ਿਸ਼ ਇਹ ਕਰਨੀ ਹੈ ਸਿੰਘ ਲਗਨ ਤੇ ਸਿੰਘ ਰਾਸ਼ੀ ਵਾਲਿਆਂ ਨੇ ਸਿਹਤ ਸੰਭਾਲਣੀ ਹੈ, ਥੋੜੀ ਮਸਲਸ ਪ੍ਰੋਬਲਮ ਤੰਗ ਕਰੇਗੀ, ਬੁਖਾਰ, ਟੈਂਪਰੇਚਰ ਵਗੈਰਾ ਵੀ ਰਹਿ ਸਕਦਾ ਹੈ, ਕਿਉਂਕਿ ਇੱਕ ਤੇ ਚੰਦਰ ਬਾਹਰ ਅੱਠਵੇਂ ਸਥਾਨ 'ਚ ਚਲਾ ਗਿਆ ਸ਼ਨੀ ਦੇ ਨਾਲ, ਉੱਪਰ 'ਚ ਸ਼ਨੀ ਦਾ ਨਕਸ਼ਤਰ ਹੈ। ਮਨ ਨੂੰ ਉਦਾਸ ਨਾ ਕਰੋ, ਨੈਗੇਟਿਵ ਨਾ ਸੋਚੋ, ਇਹ ਸੋਚੋ ਵਕਤ ਖਰਾਬ ਹੈ, ਲੰਘ ਜਾਣਾ ਹੈ, ਬੜਾ ਅੱਛਾ ਹੋ ਜਾਣਾ ਇਸ ਤੋਂ ਬਾਅਦ। ਤੇ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਜ਼ਰੂਰ ਕਰੋ। ਵਰਗੋ ਜਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਆ, ਪਰਿਵਾਰ ਵਿੱਚ ਕਿਸੇ ਨਾ ਕਿਸੇ ਦੀ ਸਿਹਤ ਖਰਾਬ, ਖਾਸ ਤੌਰ ਤੇ ਮਦਰ ਦੀ ਸਿਹਤ ਖਰਾਬ, ਮਾਨਸਿਕ ਕਲਾ ਕਲਪਾਹਟ, ਚੀਜ਼ਾਂ ਨੂੰ ਬੈਲੈਂਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਪਰ ਹੋ ਹੀ ਨਹੀਂ ਰਹੀਆਂ। ਤੇ ਨਾਲ ਇਹ ਵੀ ਹੁੰਦਾ ਏ ਕਿ ਚੰਦਰ ਸ਼ਨੀ ਦਾ ਯੋਗ ਜੋ ਸੱਤਵੇਂ ਸਥਾਨ 'ਚ ਹੈ, ਜੀਵਨ ਸਾਥੀ ਦੀ ਸਿਹਤ ਨੂੰ ਲੈ ਕੇ ਚਿੰਤਾ ਹੈ, ਕਿਸੇ ਇਨਵੈਸਟਮੈਂਟ ਨੂੰ ਲੈ ਕੇ ਚਿੰਤਾ ਹੈ, ਕਿਸੇ ਚੈੱਕ ਨੂੰ ਜਾਂ ਕਿਸੇ ਦੇ ਲੋਨ ਦੇਣ ਦੀ ਚਿੰਤਾ ਥੋੜੀ ਬਣੀ ਹੋਈ ਹੈ। ਤਾਂ ਇਹ ਚਿੰਤਾਵਾਂ ਕਿਉਂਕਿ ਅਸ਼ਟਮੇਸ਼ ਮੰਗਲ ਲਗਨ 'ਚ ਜਦੋਂ ਤੱਕ ਹੈ ਤਾਂ ਥੋੜਾ ਜਿਹਾ ਸਿਰ ਤੇ ਬੋਝ ਜਿਹਾ ਰਹੇਗਾ। ਤਾਂ ਉਹਦੇ ਲਈ ਤੁਸੀਂ ਕੀ ਕਰਨਾ ਹੈ, ਮੰਗਲ ਨੂੰ ਸ਼ੁਭ ਕਰਨ ਦੇ ਲਈ ਬੱਚਿਆਂ ਨੂੰ ਫਲ ਦੇ ਸਕਦੇ ਹੋ, ਵਧੀਆ ਰਹੇਗਾ। ਤੇ ਸ਼ਨੀ ਚੰਦਰ ਦਾ ਯੋਗ ਸੱਤਵੇਂ ਸਥਾਨ 'ਚ ਹੈ ਤਾਂ ਕੱਚ ਦਾ ਗਲਾਸ ਨਾ ਵਰਤੋ, ਦੋ ਦੁੱਧ ਦੇ ਪੈਕਟ ਲੈ ਕੇ ਜ਼ਰੂਰ ਧਾਰਮਿਕ ਸਥਾਨ ਤੇ ਰੱਖੋ। ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ, ਤਕਰੀਬਨ ਸ਼ੁੱਕਰ ਦਸਵੇਂ ਸਥਾਨ ਤੇ ਤੁਹਾਡੇ ਲਗਨ ਦਾ ਮਾਲਕ ਹੈ, ਸ਼ਨੀ ਦਾ ਨਕਸ਼ਤਰ ਮਿੱਤਰ ਹੈ। ਕੋਈ ਪ੍ਰਾਪਰਟੀ ਦੀ ਡੀਲ ਕਰਨੀ ਹੈ ਕਰ ਲਓ, ਵੈਸੇ ਤਾਂ ਚਲੋ ਸ਼ਰਾਹ ਚੱਲਦੇ ਆ ਪਰ ਗੱਲਬਾਤ ਤੇ ਆਪਾਂ ਕਰ ਹੀ ਸਕਦੇ ਹਾਂ। ਹਾਂ ਇਹ ਹੈ ਕਿ ਨਵੀਂ ਚੀਜ਼ ਨਹੀਂ ਲਿਆਉਣੀ ਚਾਹੀਦੀ, ਪਰ ਆਮ ਜ਼ਿੰਦਗੀ ਤਾਂ ਰੂਟੀਨ ਉੱਦਾਂ ਹੀ ਚੱਲਦੀ ਰਹਿਣੀ ਹੈ, ਵਹਿਮ ਨਹੀਂ ਕਰਨਾ। ਥੋੜਾ ਜਿਹਾ ਦਹੀਂ ਲੈ ਕੇ ਜ਼ਰੂਰ ਧਾਰਮਿਕ ਸਥਾਨ ਤੇ ਰੱਖੋ ਤਾਂ ਕਿ ਥੋੜੀ ਜਿਹੀ ਜ਼ਿੰਦਗੀ ਦੀ ਖਟਾਸ ਘਟੇ। ਤੇ ਨਾਲ ਸ਼ੁੱਕਰ ਨੂੰ ਹੋਰ ਸ਼ੁਭ ਕਰਨ ਲਈ ਕੀ ਕਰਨਾ, ਤੁਸੀਂ ਚਿੱਟੀਆਂ ਕਲੀਆਂ ਲੈ ਕੇ ਨਾ ਆਪਣੇ ਈਸ਼ਟ ਨੂੰ ਮੰਦਿਰ, ਗੁਰਦੁਆਰਾ ਸਾਹਿਬ ਕਿਤੇ ਵੀ ਚੜਾ ਦਿਓ, ਬਹੁਤ ਅੱਛਾ ਹੋ ਜਾਏਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਸ਼ਨੀ ਚੰਦਰ ਦਾ ਯੋਗ ਜੋ ਤੁਹਾਡੇ ਸੋਚ ਸਥਾਨ ਵਿੱਚ ਹੈ ਤੇ ਨਾਲ ਜੋ ਨਕਸ਼ਤਰ ਹੈ ਸ਼ਨੀ ਦਾ, ਇਹ ਮਿੱਤਰ ਨਹੀਂ ਹੈ। ਥੋੜੀਆਂ ਨਜ਼ਰਾਂ ਲੱਗੀਆਂ, ਥੋੜਾ ਤੁਹਾਨੂੰ ਲੱਗਿਆ ਕਿ ਬੜੀ ਵਧੀਆ ਰੂਟੀਨ ਸੀ ਤੇ ਡਿਸਟਰਬ ਹੋ ਗਈ ਹੈ। ਇਹ ਇਹ ਜੋ ਪਰੇਸ਼ਾਨੀ ਹੈ ਇਹ ਤੁਹਾਨੂੰ ਥੋੜਾ ਅੰਦਰੋਂ ਪਰੇਸ਼ਾਨ ਵੀ ਕਰਦੀ ਹੈ ਕਿ ਕੁਛ ਮੈਂ ਕੱਲ ਵੀ ਦੱਸਿਆ ਸੀ ਕਿ ਵਿਉਂਤ ਬਣਾਉਂਦੇ ਹਾਂ, ਕੁਛ ਸੋਚਦੇ ਹਾਂ ਪਰ ਉਸ ਮੁਤਾਬਕ ਹੁੰਦਾ ਹੀ ਨਹੀਂ, ਪਲੈਨਿੰਗਾਂ ਸਕਸੈਸ ਹੀ ਨਹੀਂ ਹੋ ਰਹੀਆਂ। ਇਹ ਥੋੜੀ ਜਿਹੀ ਐਨਰਜੀ ਜੋ ਤੁਹਾਨੂੰ ਡਿਸਟਰਬ ਕਰਦੀ ਹੈ। ਇਨਕਮ ਸਥਾਨ 'ਚ ਮੰਗਲ ਹੈ, ਛੋਟੀਆਂ ਮੋਟੀਆਂ ਚੀਜ਼ਾਂ ਦੀ ਪਰਵਾਹ ਨਾ ਕਰੋ, ਕੋਈ ਨਹੀਂ, ਖਰਚੇ ਇਨਕਮ ਖਰਚੇ ਕਰੋ, ਇਨਕਮ ਵੀ ਆਉਂਦੀ ਜਾਏਗੀ। ਤੇ ਦੂਜਾ ਮੰਗਲ ਨੂੰ ਸ਼ੁਭ ਕਰਨ ਲਈ ਤੁਸੀਂ ਅੱਜ ਵੀ ਪਤਾਸੇ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ, ਜਲ ਪ੍ਰਵਾਹ ਕਰ ਸਕਦੇ। ਜੇ ਕਿਤੇ ਬਾਂਦਰ ਮਿਲ ਜਾਣ ਤਾਂ ਉਹਨਾਂ ਨੂੰ ਖਾਣ ਨੂੰ ਦੇ ਦਿਓ। ਦਸਵੇਂ ਬੈਠਾ ਸੂਰਜ ਬੁੱਧ ਸਰਕਾਰੀ ਗੈਰ ਸਰਕਾਰੀ ਪਰੇਸ਼ਾਨੀਆਂ ਤੋਂ ਨਿਜਾਤ ਦਵਾ ਦੇਵੇਗਾ। ਸੈਜੀਟੇਰੀਅਸ ਧਨੂ ਰਾਸ਼ੀ, ਧਨੂ ਰਾਸ਼ੀ ਦੇ ਸਿਤਾਰੇ, ਜੀਵਨ ਸਾਥੀ ਦੀ ਸਿਹਤ ਥੋੜੀ ਖਰਾਬ, ਸ਼ਨੀ ਦਾ ਨਕਸ਼ਤਰ ਧਨ ਦੇਵੇਗਾ। ਪੈਟਰੋਲੀਅਮ ਦਾ, ਰੇਤਾ ਬਜਰੀ ਦਾ, ਖਾਦਾਂ ਦਾ ਕੰਮ ਕਰਨ ਵਾਲਿਆਂ ਲਈ ਅੱਜ ਦਾ ਦਿਨ ਅੱਛਾ ਜਾਏਗਾ। ਕੋਈ ਜ਼ਿਆਦਾ ਨੁਕਸਾਨ ਵਾਲੀ ਗੱਲ ਨਹੀਂ ਹੈ, ਪਰ ਮਨ ਜੋ ਹੈ ਇਹ ਸ਼ਨੀ ਚੰਦਰ ਦੀ ਯੁਤੀ ਕਰਕੇ ਥੋੜੇ ਨੈਗੇਟਿਵ ਸੋਚ ਵੱਲ ਭੱਜੇਗਾ। ਤੇ ਨਾਲ ਦੋਸਤਾਂ ਮਿੱਤਰਾਂ ਦੇ ਨਾਲ ਹਰ ਗੱਲ ਸ਼ੇਅਰ ਕਰਨੀ ਠੀਕ ਹੈ, ਪਰ ਘਰੇਲੂ ਚੀਜ਼ਾਂ ਜੋ ਨੇ, ਘਰੇਲੂ ਪਰੇਸ਼ਾਨੀਆਂ ਨੇ, ਇਹ ਤੁਸੀਂ ਆਪਣੀਆਂ ਡਿਸਕਸ ਤੁਹਾਨੂੰ ਨਹੀਂ ਕਰਨੀਆਂ ਚਾਹੀਦੀਆਂ, ਇਹ ਤੁਹਾਨੂੰ ਮਾਨਸਿਕ ਪਰੇਸ਼ਾਨੀਆਂ ਦੇ ਜਾਣਗੀਆਂ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਵੀ ਆਪਾਂ ਕੱਲ੍ਹ ਵੀ ਦੱਸਿਆ ਸੀ ਥੋੜੇ ਕੰਮ ਡਿਲੇ ਬੁੱਧ ਤੇ ਅੱਠਵੇਂ ਸਥਾਨ 'ਚ ਹੋਣ ਕਰਕੇ ਤੇ ਚੰਦਰ ਦਾ ਅੱਜ ਤੀਜੇ ਸਥਾਨ 'ਚ ਹੋਣ ਕਰਕੇ ਸਰਕਲ ਵੱਲੋਂ ਕਿਸੇ ਦੀਆਂ ਕਈਆਂ ਗੱਲਾਂ ਅੱਜ ਪਰੇਸ਼ਾਨ ਕਰਨਗੀਆਂ। ਕੋਸ਼ਿਸ਼ ਇਹ ਕਰਨੀ ਹੈ ਕਿ ਆਪਣੇ ਭੇਤ ਤੁਸੀਂ ਵੀ ਕਿਸੇ ਨੂੰ ਨਹੀਂ ਦੇਣੇ, ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲੋ। ਤੇ ਤੀਜੀ ਗੱਲ ਸਭ ਤੋਂ ਜ਼ਰੂਰੀ ਹੈ, ਆਪਣੀ ਸਿਹਤ ਦਾ ਧਿਆਨ ਰੱਖੋ। ਬਾਹਰੀ ਖਾਣੇ ਤੋਂ ਗਲੇ ਦੀ ਪ੍ਰੋਬਲਮ ਤੇ ਮਸਲਸ ਪ੍ਰੋਬਲਮ ਤੰਗ ਕਰ ਰਹੀ ਹੈ, ਤਾਂ ਦੁਪਹਿਰ ਨੂੰ ਬੱਚਿਆਂ ਨੂੰ ਥੋੜੇ ਜਿਹੇ ਫਲ ਦੇ ਦਿਓ, ਹੋਰ ਅੱਛਾ ਹੋ ਜਾਏਗਾ। ਅਕਿਊਰਸ ਯਾਨੀ ਕੁੰਭ ਰਾਸ਼ੀ, ਕੁੰਭ ਰਾਸ਼ੀ ਦੇ ਸਿਤਾਰੇ, ਥੋੜੀ ਸਕਿਨ ਪ੍ਰੋਬਲਮ ਤੰਗ ਕਰੇਗੀ, ਇਰੀਟੇਟ ਬਹੁਤ ਹੋ ਰਹੇ ਹੋ ਤੁਸੀਂ, ਗੁੱਸਾ ਬੜਾ ਆ ਰਿਹਾ, ਪਰ ਨਕਸ਼ਤਰ ਅੱਜ ਸ਼ਨੀ ਦਾ ਮਿੱਤਰ ਹੈ। ਥੋੜੇ ਸੈਰ ਕਰੋ, ਜਿਮ ਜੁਆਇਨ ਕਰੋ, ਆਪਣੀ ਫਿਟਨੈਸ ਵੱਲ ਧਿਆਨ ਦਿਓ। ਸੋਸ਼ਲ ਮੀਡੀਆ ਤੇ ਕਿਸੇ ਦੀਆਂ ਬਾਹਲੀਆਂ ਗੱਲਾਂ ਵੱਲ ਆਪਣਾ ਧਿਆਨ ਨਹੀਂ ਦੇਣਾ ਚਾਹੀਦਾ, ਥੋੜੀ ਮੋਬਾਈਲ ਤੋਂ ਵੀ ਦੂਰੀ ਬਣਾ ਕੇ ਰੱਖੋ, ਦਿਨ ਅੱਛਾ ਹੋ ਜਾਏਗਾ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ। ਚਾਂਦੀ ਆਪਣੇ ਕੋਲ ਰੱਖਣੀ ਅਗਰ ਕਿਤੇ ਜਾ ਰਹੇ ਹੋ ਤਾਂ। ਪਾਈਸਿਸ ਯਾਨੀ ਮੀਨ ਰਾਸ਼ੀ ਦੇ ਸਿਤਾਰੇ ਜੀ, ਕੌਨਫੀਡੈਂਸ ਤੁਹਾਡਾ ਅੱਛਾ ਰਹੇਗਾ। ਸ਼ਨੀ ਦਾ ਨਕਸ਼ਤਰ ਪ੍ਰੋਫਿਟ ਲਈ ਚੰਗਾ ਹੈ, ਪਰ ਸ਼ੇਅਰ ਮਾਰਕੀਟ ਵਿੱਚ ਪੈਸਾ ਕਮਾਉਣ ਲਈ ਚੰਗਾ ਨਹੀਂ ਹੈ। ਤਾਂ ਇਸ ਕਰਕੇ ਜੋ ਵੀ ਇਨਵੈਸਟਮੈਂਟ ਕਰਨੀ ਹੈ, ਛੋਟੀ ਕਰਨੀ ਹੈ, ਸੋਚ ਸਮਝ ਕੇ ਕਰਨੀ ਹੈ, ਤਾਂ ਹੀ ਅੱਛਾ ਰਹੇਗਾ। ਸ਼ਨੀ ਪਹਿਲਾਂ ਤੋਂ ਹੀ ਤੁਹਾਡੇ ਲਗਨ 'ਚ ਹੈ ਤੇ ਸ਼ਨੀ ਦਾ ਹੀ ਅੱਜ ਨਕਸ਼ਤਰ ਚੱਲ ਰਿਹਾ, ਚੰਦਰ ਵੀ ਨਾਲ ਲਗਨ ਵਿੱਚ ਆ ਗਿਆ, ਤਾਂ ਥੋੜੀ ਇਹ ਸਿਹਤ ਦੀ, ਮਨ ਦਿਮਾਗ ਦੀ ਥੋੜੀ ਡਿਸਟਰਬੈਂਸ ਕਰਨ ਦੀ, ਥੋੜੀ ਕਲੇਸ਼ ਦੀ, ਥੋੜੀ ਛੋਟੀਆਂ ਮੋਟੀ ਨੋਕ ਝੋਕ ਦੀ ਘਰ 'ਚ ਪਰੇਸ਼ਾਨੀ ਦੇ ਸਕਦਾ। ਪ੍ਰੇਮ ਸੰਬੰਧਾਂ ਨੂੰ ਬੜੇ ਸਹਿਜਤਾ ਨਾਲ ਨਿਭਾਓ, ਨਹੀਂ ਤਾਂ ਉਸ ਵਿੱਚ ਵੀ ਪਰੇਸ਼ਾਨੀ ਆ ਜਾਏਗੀ। ਠੀਕ, ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਲੌਜੀਕਲੀ ਆਪਾਂ ਗ੍ਰਹਿਾਂ ਨੂੰ ਕਿੱਦਾਂ ਸਹੀ ਕਰਕੇ ਦਿਨ ਨੂੰ ਹੋਰ ਅੱਛਾ ਬਣਾ ਸਕਦੇ ਹਾਂ। ਵਾਸਤੂ ਮੁਤਾਬਕ ਆਪਾਂ ਤੁਹਾਨੂੰ ਛੋਟੇ ਛੋਟੇ ਟਿਪ ਦੱਸਦੇ ਰਹਿੰਦੇ ਹਾਂ ਕਿ ਕਿੱਦਾਂ ਚੀਜ਼ਾਂ ਨੂੰ ਸਹੀ ਕਰਕੇ ਆਪਾਂ ਹੋਰ ਚੀਜ਼ਾਂ ਵਧੀਆ ਕਰ ਸਕਦੇ ਹਾਂ। ਰਸੋਈ ਦਾ ਆਪਾਂ ਤੁਹਾਨੂੰ ਕੱਲ੍ਹ ਦੱਸਿਆ ਸੀ ਕਿ ਰਸੋਈ ਜੋ ਹੈ ਉੱਥੇ ਟੇਬਲ ਵਗੈਰਾ ਕਿਸ ਜਗ੍ਹਾ ਤੇ ਹੋਣਾ ਚਾਹੀਦਾ ਹੈ। ਜਦੋਂ ਵੀ ਤੁਹਾਨੂੰ ਲੱਗੇ ਨਾ ਘਰ ਵਿੱਚ ਥੋੜੀ ਅਹਿਮੀਅਤ ਘੱਟ ਹੈ, ਥੋੜੀ ਪਰੇਸ਼ਾਨੀ ਜ਼ਿਆਦਾ ਹੈ, ਤਾਂ ਆਪਣੇ ਘਰ ਦੀ ਸਾਊਥ ਦਿਸ਼ਾ ਦੇ ਵਿੱਚ ਕੋਈ ਰੈੱਡ ਕਲਰ ਦਾ ਫਰੇਮ ਵਾਲੀ, ਕੋਈ ਰੈੱਡ ਕਲਰ ਦੇ ਫਲਾਵਰ ਵਾਲੀ ਪਿਕਚਰ ਲਗਾਓ, ਤਾਂ ਕਿ ਸਮਾਜ ਵਿੱਚ ਵੀ, ਘਰ ਵਿੱਚ ਵੀ ਤੇ ਆਲੇ ਦੁਆਲੇ ਵੀ ਤੁਹਾਡੇ ਮੰਗਲ ਦੀ ਅਹਿਮੀਅਤ ਵਧੇ ਵਧੇ ਤੇ ਮੰਗਲਮਈ ਕੰਮਾਂ 'ਚ ਰੁਕਾਵਟ ਨਾ। ਸਮਾਂ ਇਜਾਜ਼ਤ, ਆਪ ਸਭ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।